ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦਾ? ਆਪਣੇ ਬਲੌਗ ਵਿੱਚ ਤੁਹਾਡਾ ਸਵਾਗਤ ਆ। ਪਹਿਲਾਂ ਸਵੇਰੇ ਅੱਜ ਧੁੱਪ ਜੀ ਸੀਗੀ ਤੇ ਹੁਣ ਬੱਦਲਬਾਈ ਹੋ ਗਈ। ਤੇ ਹੋਰ ਦੱਸੋ ਸਾਰੇ ਜਾਣੇ ਠੀਕ ਆ?
ਲਾਡੀ ਵਗ ਗਿਆ?
ਹੈਂ?
ਲਾਡੀ ਵਗ ਗਿਆ?
ਹਾਂ, ਵਗ ਗਿਆ ਸੀ ਉਹ ਤਾਂ।
ਕਿਉਂ?
ਕਿਉਂ ਘਰੇ ਨਹੀਂ ਜਾਣਾ ਸੀ ਉਹਨੇ?
ਆਮਾ ਗੋਦੀ ਵਗ ਗਿਆ ਜੀ।
ਹਾਂ, ਫਿਰ ਠੰਡ ਹੀ ਆ ਨਾ ਹੁਣ, ਤਾਂ ਹੀ ਧੁੱਪ ਜੀ ਸੀ ਉਦੋਂ ਨਿਕਲ ਆਈ ਸੀ, ਉਦੋਂ ਤਾਂ ਵਗ ਗਿਆ ਉਹ।
ਕਾਲਾ ਹੋ ਗਿਆ ਹੁਣ ਤਾਂ।
ਹਾਂ, ਤੇ ਹਨਾ ਆਪਣੇ ਇੱਥੇ ਇੱਥੇ ਦਰਖਤ ਹੁੰਦੇ ਸੀ ਪਹਿਲਾਂ, ਇੱਥੇ ਹੁੰਦੀ ਜਾਮਣ, ਇੱਥੇ ਡੇਕਾਂ, ਬੇਬੇ ਧੁੱਪ ਸੇਕਦੀ ਆ, ਧੁੱਪ ਹੈ ਨਹੀਂ। ਤੇ ਆਹ ਜਾਮਣ ਆਪਣੇ ਲੱਕੜਾਂ ਊਂ ਤਾਂ ਵੈਸੇ ਜਾਮਣਾਂ ਲੱਗਦੀਆਂ ਸੀ ਘੱਟ ਹੀ ਸੀ ਯਾਰ, ਹੁਣ ਹਨੇਰੀ ਨਾਲ ਦਰ ਬਥੇਰੇ ਦਰਖਤ ਤੋੜਤੇ ਸੀਗੇ। ਆਹ ਪਹਾੜੀ ਕਿੱਕਰ ਜੀ ਦੀ ਲੱਕੜ ਖੇਤੋਂ ਲੈ ਕੇ ਆਏ ਸੀਗੇ। ਤੇ ਹੋਰ ਦੱਸੋ ਸਾਰਿਆਂ ਨੇ, ਕਣਕਾਂ ਕਿਵੇਂ ਸਾਰਿਆਂ ਦੀਆਂ? ਪੈਰ ਹੀ ਉਖੜ ਗਿਆ ਸੀ। ਸਰੋਂ ਦਿਖਾਉਣੇ ਅੱਜ ਚੱਲ ਤੁਹਾਨੂੰ ਕੋਲੇ ਜਾ ਕੇ। ਆ ਬਾਈ ਦਲਜੀਤ ਕੇ ਆਲੂ ਹਰ ਸਾਲ ਲਾਉਂਦੇ ਨੇ ਬਾਈ। ਹੋ ਚੰਨਾ ਈਦ ਦਿਆ ਚੰਨਾ। ਦੇਖੋ ਬਾਈ ਵਿਊ ਦੇਖੋ ਕਿੰਨਾ ਸੋਹਣਾ ਆਉਂਦਾ ਨਾ। ਵਨ ਐਕਸ ਦੇਖਾਂ, ਵਨ ਐਕਸ ਤੇ ਵਾਈਡ ਐਂਗਲ। ਤੇ ਆਪਣੀ ਵੈਬ ਸੀਰੀਜ਼ ਦੀ ਬਾਈ ਸ਼ੂਟਿੰਗ ਚੱਲੀ ਜਾਂਦੀ ਹੈਗੀ, ਕੱਲ ਨੂੰ ਵੀ ਬਣਾਵਾਂਗੇ, ਸੰਡੇ ਨੂੰ ਬਣਾਉਣੇ ਨੇ, ਇੱਕ ਦਿਨ ਹੀ ਬਣਾਉਣੇ ਨੇ ਹਫਤੇ 'ਚ। ਤੇ ਆਹ ਦੇਖ ਲਓ ਬਾਈ ਸਰੋਂ ਆਪਣੀ, ਉਦੋਂ ਐਂ ਲੱਗਦੀ ਸੀ ਵੀ ਹਨਾ ਬਿਰਲੀ ਜਿਹੀ ਵਾਲੀ ਆ, ਛੋਟੀ ਹੁੰਦੀ ਕਦੋਂ, ਹੁਣ ਐਂ ਲੱਗਦਾ ਵੀ ਬਾਹਲੀ ਸੰਘਣੀ ਜਿਹੀ ਹੋ ਗਈ। ਚਲੋ ਲੋਟ ਆ, ਵਧੀਆ ਹੋ ਗਈ। ਬਾਕੀ ਤੁਸੀਂ ਦੱਸੋ ਠੀਕ ਆ? ਊਂ ਤਾਂ ਬਹੁਤ ਵਧੀਆ, ਮੈਨੂੰ ਐਂ ਬੂਝਾ ਨਹੀਂ ਮਾਰਨਾ ਹੈਗਾ ਜੇ ਸੰਘਣੀ ਵਾਲੀ ਹੋ ਗਈ, ਪਰ ਵਧੀਆ ਪੱਕ ਗਈ ਹੁਣ ਤਾਂ। ਅੱਗੇ ਤਾਂ ਸਾਗ ਸਾਗ ਬਣਾ ਲੈਂਦੀ ਮੰਮੀ ਵਰਗੀਆਂ। ਤੇ ਵੈਬ ਸੀਰੀਜ਼ ਗੱਲ ਕਰਦੇ ਹਾਂ ਹੁਣ ਨਾ ਆਪਾਂ, ਸਰੀਕ ਚੱਲ ਰਹੀ ਸੀ ਵੈਬ ਸੀਰੀਜ਼ ਦੀ ਆਪਣੀ ਦੀ, ਤੇ ਉਹਦਾ ਇੱਕ ਇੱਕ ਪਾਰਟ ਤਾਂ ਮਤਲਬ ਜਮਾ ਹੋ ਗਿਆ ਤਿਆਰ, ਜਮਾ ਰੈਡੀ। ਤਿੰਨ ਪਾਰਟ ਨੇ ਉਹਦੇ, ਇੱਕ ਪਾਰਟ ਤਾਂ ਜਮਾ ਹੋ ਗਿਆ ਰੈਡੀ, ਤੇ ਇੱਕ ਪਾਰਟ ਜਮਾ ਹੋ ਗਿਆ ਕਦੋਂ ਰੈਡੀ, ਤੇ ਉਹ ਆਪਾਂ ਅਪਲੋਡ ਕਰ ਦਾਂਗੇ ਇੱਕ ਤਰੀਕ ਨੂੰ। ਟ੍ਰੇਲਰ ਆਪਾਂ ਪਾ ਦਾਂਗੇ ਬਸ ਤੀਹ ਇਕੱਤੀ ਤਰੀਕ ਨੂੰ ਪਾ ਦਾਂਗੇ। ਆਪਣਾ ਚੈਨਲ ਹੈਗਾ ਕਰਾਉਨ ਜੱਟ ਸਟੂਡੀਓ, YouTube ਤੇ ਸਰਚ ਕਰਕੇ ਉਹ ਸਬਸਕ੍ਰਾਈਬ ਕਰਿਓ, ਸਬਸਕ੍ਰਾਈਬ ਕਰਿਓ। ਥੋੜਾ ਨਾ ਜੀਭ ਨਹੀਂ ਪਲਟਦੀ ਠੰਡਾ। ਤੇ ਉੱਥੇ ਆਪਣੀ ਵੀਡੀਓ ਵੀ ਪਈ ਹੋਈ ਆ ਪਹਿਲਾਂ, ਛੋਟੀ ਜਿਹੀ ਕੋਈ ਚਾਰ ਪੰਜ ਮਿੰਟਾਂ ਦੀ, ਕੀ ਨਾਂ ਨਾਂ ਭੁੱਲ ਗਿਆ ਉਹਦਾ, ਪਤਾ ਨਹੀਂ ਵਾਰਦਾਤ।
ਵਾਰਦਾਤ ਪਈ ਹੋਈ ਆ, ਛੋਟੀ ਜਿਹੀ ਕਲਿੱਪ ਆ, ਤੇ ਉਹ ਵੀ ਜਾ ਕੇ ਲਾਈਕ ਕਰਿਓ ਤੇ ਸ਼ੇਅਰ ਕਰਿਓ। ਤੇ ਇੱਕ ਤਰੀਕ ਨੂੰ ਆਪਾਂ ਪਾ ਦਾਂਗੇ, ਐਡਿਟ ਹੋਈ ਜਾਂਦੀ ਆ, ਮਤਲਬ ਕਾਲਕਾ ਤੋਂ ਮੁੰਡਾ ਲਾਡੀ ਉਹ ਐਡਿਟ ਕਰੀ ਜਾਂਦਾ ਹੈਗਾ, ਤੇ ਬਸ ਕਰ ਦੂਗਾ ਦੋ ਦਿਨਾਂ ਚ ਐਡਿਟ। ਊਂ ਤਾਂ ਵੈਸੇ ਐਂ ਕਹਿੰਦਾ ਸੀ ਅੱਜ ਕਰ ਦੂੰਗਾ, ਊਂ ਵੈਸੇ ਫਤਿਹਗੜ੍ਹ ਸਾਹਿਬ ਆਪਣੇ ਸਰਹੰਦ ਦੇ ਦਿਨ ਚੱਲ ਰਿਹਾ ਤਾਂ ਨਹੀਂ ਅਪਲੋਡ ਕਰੀ, ਆਪਾਂ ਨਹੀਂ ਪਹਿਲਾਂ ਵੀ ਕਰ ਦਿੰਦੇ, ਆਪਾਂ ਇਸ ਕਰਕੇ ਖੜ੍ਹ ਗਏ, ਆਪਾਂ ਨਵੇਂ ਸਾਲ ਤੇ ਪਾ ਦਾਂਗੇ ਚੱਲ। ਤੇ ਹੁਣ ਇੱਕ ਨਵੀਂ ਹੋਰ ਵੈਬ ਸੀਰੀਜ਼ ਦੋ ਲਿਖੀ ਪਈਆਂ ਨੇ ਆਪਣੀਆਂ, ਇੱਕ ਤਾਂ ਸ਼ਰੀਕ, ਇੱਕ ਹੋਰ ਆ, ਉਹ ਫਨੀ ਕੰਟੈਂਟ ਆ ਜਮਾ, ਉਹ ਮੈਨੂੰ ਲੱਗਦਾ ਊਂ ਵਧੀਆ ਇਹ ਵੀ ਬਹੁਤ ਹੈਗੀ ਸ਼ਰੀਕ ਆਪਣੀ, ਤੇ ਇਹ ਵੀ ਤੁਹਾਨੂੰ ਵਧੀਆ ਲੱਗੂਗੀ। ਪਰ ਕਿਹੜੀ ਉਹ ਚੀਜ਼ ਆ ਉਹ ਤੁਸੀਂ ਬਸ ਦੇਖਣ ਲੱਗ ਕੇ ਤੁਹਾਡਾ ਮੂੰਹੋਂ ਨਹੀਂ ਲਹਿਣੀ, ਵੀ ਦੇਖੀ ਚੱਲੋਗੇ, ਤੁਹਾਨੂੰ ਐਂ ਚਿੱਤ ਕਰੂ ਦੇਖੀ ਚੱਲੀਏ। ਇਹੀ ਜਿਹੀ ਬਣਾਵਾਂਗੇ, ਤੁਸੀਂ ਦੇਖਿਓ ਕਰਾਂ। ਊਂ ਵੈਸੇ ਸਟੋਰੀ ਤਾਂ ਬਹੁਤ ਸੋਹਣੀ ਆ, ਪਰ ਕਦੋਂ ਬਣਾਵਾਂਗੇ ਉਦੋਂ ਪਤਾ ਲੱਗੂ, ਆਪਦੀਆਂ ਐਡ ਗੱਲਾਂ ਕਰਾਂਗੇ ਉਹ 'ਚ। ਤੇ ਕਿਹੜੀ ਆਹ ਹੈਗੀ ਆਪਣੀ ਸ਼ਰੀਕ, ਇਹ ਬਹੁਤ ਸੋਹਣੀ ਆ, ਪਰ ਇਹ 'ਚ ਐਂ ਹੈਗਾ ਥੋੜ੍ਹਾ ਜਿਹਾ ਮਤਲਬ ਹੈ ਨਾ ਫਾਈਟ ਵਗੈਰਾ ਹੈ ਨਾ, ਐਟੀਟਿਊਡ ਵਗੈਰਾ, ਇਹੋ ਜਿਹੀਆਂ ਗੱਲਾਂ ਆਉਂਦੀਆਂ ਨੇ ਉਹ 'ਚ, ਫਨੀ ਆ ਉਹ। ਉਹ ਮੈਨੂੰ ਕੰਟੈਂਟ ਬਹੁਤ ਵਧੀਆ ਲੱਗਿਆ। ਅੱਜ ਘਰੇ ਸੀ ਲਾਡੀ ਆਪਣੇ ਆਇਆ ਸੀਗਾ, ਅੜੀਸਰ ਸਾਹਿਬ ਜਾ ਕੇ ਆਏ ਸੀ ਅੱਜ ਮੱਥਾ ਟੇਕ ਕੇ ਫਤਿਹਗੜ੍ਹ ਸਾਹਿਬ। ਆਪਾਂ ਤੋਂ ਕੰਮਾਂ ਕਾਰਾਂ ਤੇ ਲੱਗੇ ਹੋਏ ਆ, ਜਾਇਆ ਨਹੀਂ ਗਿਆ। ਚੱਲ ਡੈਡੀ ਵਰਗੇ ਗਏ ਹੋਏ ਨੇ, ਆਪਣਾ ਲੰਗਰ ਲੱਗਦਾ ਹੁੰਦਾ ਫਤਿਹਗੜ੍ਹ ਸਾਹਿਬ ਉੱਥੇ ਟਰਾਲੀਆਂ ਲੈ ਕੇ। ਤੇ ਹੋਰ ਕੀ ਕਹਿੰਦਾ ਸੀ ਮੈਂ, ਉਹ ਬਹੁਤ ਸੋਹਣਾ ਕੰਟੈਂਟ ਆ, ਕੱਲ੍ਹ ਨੂੰ ਬਣਾਵਾਂਗੇ ਤੇ ਕੱਲ੍ਹ ਨੂੰ ਵੀ ਬਲੌਗ ਸ਼ੂਟ ਕਰਾਂਗੇ। ਆਹ ਤਾਂ ਮੈਂ ਅੱਜ ਹੀ ਪਾ ਦੂੰਗਾ ਐਡਿਟ ਕਰਕੇ, ਤੇ ਉਹ ਪਾ ਦਾਂਗੇ ਆਪਾਂ ਕੱਲ੍ਹ ਨੂੰ, ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ। ਬਾਕੀ ਠੰਡ ਦੇ ਸਿਰ 'ਤੇ ਜੇ ਆ, ਜੇ ਠੰਡ ਬਾਹਲੀ ਨਾ ਹੋਈ ਫਿਰ ਤਾਂ ਮੈਂ ਤੜਕੇ ਵਗ ਜੂੰ, ਕਾਲੇ ਕੀ ਬਣਾਵਾਂਗੇ ਉੱਥੇ, ਫਿਰ ਤਾਂ ਵਗ ਜੂੰ ਮੈਂ ਤੜਕੇ ਦਸ ਸਾਢੇ ਦਸ ਰੋਟੀ ਰੋਟੀਆਂ ਖਾ ਕੇ। ਜੇ ਹੋਈ ਧੁੰਦ ਧੁੰਦ ਫਿਰ ਮੈਂ ਜਾਊਂ ਬਾਰਾਂ ਕੁ ਵਜੇ, ਫੇਰ ਮੈਨੂੰ ਲੱਗਦਾ ਦੇਖ ਲਾਂਗੇ ਬਾਕੀ ਕੀ ਬਣਦਾ। ਇੱਕ ਬੰਦਾ ਹੋਰ ਆ ਸਾਡਾ ਲੁੱਡਣ, ਫਤਿਹਗੜ੍ਹ ਸਾਹਿਬ ਗਿਆ ਹੋਇਆ ਉਹ ਵੀ, ਉਹ ਕਹਿੰਦਾ ਤਾਂ ਸੀ ਅੱਜ ਆ ਜਾਊਂਗਾ, ਬਾਕੀ ਦੇਖੋ। ਲੈ ਬੇਬੇ ਹੋਣ ਲੱਗ ਗਈ ਤਿਆਰ, ਬੇਬੇ ਡਾਊਨ। ਇਹਦੀ ਧੁੱਪ ਤਾਂ ਹੈ ਨਹੀਂ, ਅੰਦਰ ਹੀ ਜਾ ਕੇ ਪੈਣੀ ਆ, ਹਵਾ ਚੱਲਦੀ ਅੱਜ ਥੋੜ੍ਹੀ ਥੋੜ੍ਹੀ। ਹੋ ਵਾਹਿਗੁਰੂ। ਬਾਜਰਾ ਹੁਣ ਤਾਂ ਕਿਹੜਾ ਆਊਗਾ ਹਨਾ ਠੰਡ 'ਚ, ਦੇਖੋ ਹੁਣ ਤਾਂ ਕਿਹੜਾ ਆਊਗਾ ਨਾ ਠੰਡ 'ਚ ਤਾਂ ਵੈਸੇ ਵੀ ਘੱਟ ਹੁੰਦਾ। ਆਹ ਆਪਣੀ ਜਮੀ ਜਮੀ ਦਾ ਦੂਜੀ ਵਾੜ ਆ ਇਹ, ਇੱਕ ਵਾਰ ਵੱਢ ਲਈ। ਆ ਜਮੀ ਤੇ ਬਰਸੀਨ ਦੋਨੋਂ ਸਿੱਟੀਆਂ ਨੇ, ਉਹ ਬਰਸੀਨ। ਹਾਂਜੀ,
ਉਹਦੀ ਇਹਦੀ ਫੋਟੋ ਆਈ ਜਾਂਦੀ ਹੈ।
ਕੌਣ?
ਫੋਟੋ ਤਾਂ ਆਈ ਨਹੀਂ।
ਫੋਟੋ ਇੱਧਰ ਮੇਰੇ ਕਨੀ ਆਈ ਜਾਂਦੀ ਆ।
ਦੇਖ ਕੇ ਮੈਨੂੰ ਦਿਖਾ ਦੇ।
ਇਹ ਕੈਮਰਾ ਚੱਲ ਰਿਹਾ।
ਹਮ,
ਸੱਚੀ ਆਹ ਕੋਲੇ ਹਥਿਆਰ ਕਿਉਂ ਰੱਖ ਦਿੰਦੀ ਆ ਕੈਂਚੀਆਂ?
ਮੇਰੀ ਫੋਟੋ ਲਾਈ ਜਾਂਦਾ ਵਾ।
ਹੁਣ ਤਾਂ ਲਾਤੀ।
ਦੇਖਾਂ।
ਚੱਲ ਮੈਂ ਕੱਟ ਕੇ ਦਿਖਾਉਣਾ ਤੈਨੂੰ, ਦਿਖਾਉਣਾ। ਕੀ ਕਰਦੀ ਸੀ ਆ ਕੈਂਚੀ ਨਾਲ?
ਆ ਲੀੜੇ ਕੱਢਦੇ ਜੀ ਸੂਤ ਕੱਤਣ ਨੂੰ।
ਸੂਤ ਕੱਤਣ ਨੂੰ। ਅੱਧੀਆਂ ਕੁੜੀਆਂ, ਨਵੀਆਂ ਕੁੜੀਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਬੇਬਿਆਂ ਨਾਲ ਸੂਤ ਕੀ ਹੁੰਦਾ।
ਹਮ, ਮੈਂ ਮੰਜੇ ਦਾ ਕੱਤ ਆ ਆ ਮੰਜੇ ਕੱਤ ਕੱਤ ਹੀ ਭਰੇ ਨੇ।
ਪੁਆਇੰਟ।
ਆਪਾਂ ਕੀ ਮੁੱਲ ਮੁੱਲ ਲਿਆ ਕਿਸੇ ਕਿਸੇ ਮੰਜੇ ਦਾ ਵੀ ਮੁੱਲ ਲਿਆ।
ਕੱਬੀਆਂ ਤੂੰ ਬੇਬੇ, ਔਰਾ ਪਲਾਸਾ
ਸਾਰਿਆਂ ਦੇ ਜਿਹੜੇ ਦਸ ਬਾਰਾਂ ਮੰਜੇ ਨੇ।
ਸਾਰੇ ਬੇਬੇ ਨੇ ਹੀ ਕਰਿਆ। ਔਰਾ ਪਲਾਸਾ ਤੇਰਾ। ਅੱਜ ਕੀ ਸਾਗ?
ਅੱਛਾ।
ਓ ਮਾਈ ਗॉड, ਸਾਗ ਹੀ ਸਾਗ, ਠੰਡਾ ਚ ਹੋਰ ਕੀ ਆ, ਸਾਗ ਹੀ ਸਾਗ ਆ। ਉਹ ਕੋਈ ਦਾਲ ਆ? ਫਿਰ ਮੈਂ ਕੀ ਖਾਊਂ? ਦੋ ਦਿਨ ਉਸਤਾਦ ਮਟਰ ਖਾਣਗੇ। ਹੈਂ, ਕਿੱਥੇ? ਦੇਖ ਕੇ ਆਉਣਾ ਤੁਹਾਨੂੰ ਮੈਂ ਦਿਖਾਉਣਾ। ਮੈਂ ਡੈਡੀ ਤੇ ਲਾਇਆ ਬਤਾਉਂ ਦਿਖਾਉਣਾ। ਮੈਂ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗੇ ਹੋਏ ਹੈ। ਆ ਗਏ ਨੇ ਕੁੜਤੀ ਲਾਸਨ ਕਹਿੰਦੇ ਕੁੜਤੀ ਬਾਬੇ ਨੇ। ਬੱਲੇ ਬੱਲੇ ਉਸਤਾਦ। ਇਧਰ ਮੰਮੀ ਵਰਗਿਆਂ ਨੇ ਦੇਖੋ ਪਾਥੀਆਂ ਹੀ ਪਾਥੀਆਂ। ਗੁੱਡਣ ਵਾਲਾ ਇਧਰੋਂ ਵੀ ਆ, ਸਪਰੇਅ ਛਿੜਕਣ ਵਾਲੀ ਆ। ਕਿੱਥੇ ਕਹਿੰਦੀ ਆ ਬੇਬੇ? ਮੈਨੂੰ ਤਾਂ ਹਲੇ ਨਹੀਂ ਮਿਲੀ, ਪਤਾ ਹਾਲੇ ਤੱਕ ਨਹੀਂ ਮੈਨੂੰ ਉਹ। ਕਿੱਥੇ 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 ਕਿੱਥੇ? ਆਹ ਸਾਗ ਦੀ ਆੜ ਲਾਈ ਵੀ ਆ। ਮੈਂ ਤਾਂ ਹਲੇ ਨਹੀਂ ਦੇਖੀ ਯਾਰ। ਕਿੱਥੇ ਕਹਿੰਦੀ ਆ ਬੇਬੇ? ਹੈਂ ਬੇਬੇ ਬੇਬੇ ਨਾ ਨਾ ਇੱਧਰ ਆ ਗਾ। ਇਹ ਕਿੱਥੇ ਕਹਿੰਦੀ ਬੇਬੇ? ਗਾਹਾਂ ਤਾਂ ਘਰ ਹੀ ਆਜੂ। ਆ ਵੀ ਬੰਦ ਕਰੀਏ ਇੱਥੋਂ ਢੱਕਣ ਜਾ ਧਰ ਕੇ, ਮੇਰਾ ਸਾਲਾ ਸੱਪ ਵੜ ਜਾਂਦਾ। ਮੈਨੂੰ ਤਾਂ ਹਾਲੇ ਤੱਕ ਨਹੀਂ ਮਿਲੀਆਂ। ਬੇਬੇ ਕਿੱਥੇ ਕਹੀ ਜਾਂਦੀ ਆ? ਚੰਗਾ ਉਸਤਾਦ, ਆ ਆਪਾਂ ਬਲੌਗ ਪਾ ਦਾਂਗੇ ਅੱਜ। ਮਿਲਦੇ ਆ ਤੁਹਾਨੂੰ ਕੱਲ ਨੂੰ। ਆ ਤੇ ਆਪਾਂ ਨਾ ਦੇਖ ਆ ਨਾ ਗਰਮੀ 'ਚ ਫੁੱਲ ਵਧੀਆ ਹੋ ਜਾਂਦੇ ਇੱਥੇ। ਕੀ ਕਹਿੰਦੇ ਉਹਨਾਂ ਨੇ, ਦੁਪਹਿਰ ਖਿੜੀ। ਤੇ ਉਹ ਤਾਂ ਵੈਸੇ ਸੋ ਵਾਲੀ ਉਹ ਲੱਗਦਾ ਤਾਂ ਨਹੀਂ ਉਹ ਤੇ ਬਹੁਤ ਟਾਈਮ ਦਾ ਪੁਰਾਣੇ ਘਰ ਵੇਲੇ ਦਾ ਆਪਣੇ ਦਾ। ਇੱਧਰ ਦੁਪਹਿਰ ਖਿੜੀ, ਆਹ ਦੁਪਹਿਰ ਖਿੜੀ, ਆਹ ਹੋਰ ਕੁਛ ਆ। ਆਹ ਹੋਰ ਫੁੱਲ ਲੱਗਦੇ ਹੁੰਦੇ ਤੇ ਪਤਾ ਨਹੀਂ ਗੁਲਾਬੀ ਏ ਉਹਦੇ ਤੇ ਗੁਲਾਬੀ ਜਿਹੇ ਲੱਗਦੇ ਹੁੰਦੇ ਆ। ਇਹ ਤਾਂ ਹੋਰ ਤਰ੍ਹਾਂ ਦੇ ਲੱਗਦੇ ਹੁੰਦੇ ਆ ਹੁਣ।